ਇੱਕ ਦਿਨ ਨਾ ਭਾਈ ਮਰਦਾਨਾ ਜੀ ਦੇ ਘਰ ਵਾਲੀ ਗਿਲਾ ਕਰਨ ਲੱਗ ਪਈ। ਵਿਚਾਰ ਸੰਖੇਪ ਕਰਾਂਗਾ ਮੈਂ, ਮੇਨ ਕਵਿਤਾ ਹੀ ਕਹਿਣੀ ਹੈ ਕਿਉਂਕਿ ਆਪਾਂ ਵੀ ਉਡੀਕਣਾ ਬਾਬਾ ਨਾਨਕ ਜੀ ਨੂੰ, ਆਵਾਜ਼ਾਂ ਮਾਰਨੀਆਂ ਨੇ। ਮੇਰੇ ਬਾਬਾ ਜੀ ਨੈਣਾਂ ਨੂੰ ਉਡੀਕਾਂ ਬਸ ਤੇਰੀਆਂ।
ਤੇਰੀਆਂ
ਬਿਰਹੋਂ ਦੇ ਵਿੱਚ ਨੀ ਨੈਣ ਬਿਹਾਏ, ਬਿਰਹੋਂ ਦੇ ਵਿੱਚ ਨੈਣ ਬਿਹਾਏ, ਮੈਂ ਬਿਨ ਪਿਰ ਵੇਖੇ ਨੀਂਦ ਨਾ ਆਏ। ਸਾਡੇ ਦਿਲ ਦੇ ਵਿਹੜੇ 'ਚ ਪਾਵੋ ਫੇਰੀਆਂ, ਮੇਰੇ ਨਾਨਕ ਜੀ ਨੈਣਾਂ ਨੂੰ ਉਡੀਕਾਂ ਹੁਣ ਤੇਰੀਆਂ।
ਤੇਰੀਆਂ
ਆ ਦਿਓ ਧਿਆਨ ਜਰਾ, ਇਕਾਗਰਤਾ ਬਣਾ ਲਿਓ ਪੂਰੀ। ਇਹ ਸੁਰਤ ਹੈ ਨਾ ਜਿਹੜੀ ਸੁਰਤ, ਬਾਬੇ ਨਾਨਕ ਨੇ ਸੁਰਤ ਨੂੰ ਘੜਨ ਦੀ ਗੱਲ ਕੀਤੀ ਹੈ। ਪਹਿਲਾਂ ਸੁਰਤ ਹੈ, ਫੇਰ ਹੈ ਧਿਆਨ। ਧਿਆਨ ਇਕਾਗਰ ਕਰ ਲੈਣਾ। ਪਹਿਲਾਂ ਸੁਰਤ ਹੈ, ਫਿਰ ਧਿਆਨ ਹੈ, ਤੇ ਫਿਰ ਪਿੱਛੇ ਹੀ
ਭਗਵਾਨ।
ਭਾਈ ਮਰਦਾਨਾ ਜੀ ਦੇ ਘਰ ਵਾਲੀ ਇੱਕ ਦਿਨ ਗਿਲਾ ਕਰਦੀ ਪਈ। ਸੁਣਦੇ ਹੋ? ਆ ਗੁਆਂਢਣ ਬੀਬੀਆਂ ਮਿਹਣੇ ਮਾਰਦੀਆਂ ਨੇ। ਗੌਰ ਨਾਲ ਸੁਣਿਓ, ਬਹੁਤ ਘੱਟ ਗੁਰਸੰਗਤ ਨੇ ਵਿਚਾਰ ਸੁਣੀ ਹੋਣੀ। ਭਾਈ ਮਰਦਾਨਾ ਜੀ ਦੇ ਸਥਾਨ ਸੁਭਾਇਮਾਨ ਨੇ ਆਪਣੇ ਪੰਜਾਬ ਦੇ ਵਿੱਚ ਇੱਕੋ ਹੀ ਸਥਾਨ ਹੈ ਲੋਪੋ ਨਗਰੀ ਦੇ ਵਿੱਚ, ਬਾਬਾ ਮਰਦਾਨਾ ਜੀ ਦੇ ਨਾਮ ਤੇ ਗੁਰੂ ਘਰ। ਤੇ ਅਸੀਂ ਪੁਸਤਕ ਵੀ ਲਿਖ ਰਹੇ ਹਾਂ। ਮੇਰੇ ਪਿਤਾ ਸੱਚਖੰਡ ਵਾਸੀ ਰਬਾਬੀ ਭਾਈ ਇਕਬਾਲ ਜੀ ਲੋਪੋ ਵਾਲੇ, ਉਹਨਾਂ ਨੇ ਆਰੰਭ ਕਰੀ। ਮਹਿਦੀਆਣਾ ਸਾਹਿਬ ਪੱਚੀ ਸਾਲ ਦੇ ਕਰੀਬ ਸੇਵਾਵਾਂ ਨਿਭਾਈਆਂ ਨੇ, ਗੋਬਿੰਦ ਮਾਰਗ ਦੀ ਆਰੰਭਤਾ ਕੀਤੀ। ਤੇ ਇਹਨਾਂ ਨਗਰਾਂ ਦੇ ਵਿੱਚ ਅਕਸਰ ਦੁੱਖ ਸੁੱਖ ਦੇ ਵਿੱਚ ਆਇਆ ਜਾਇਆ ਕਰਦੇ। ਪੁਰਾਣੇ ਬਜ਼ੁਰਗ ਬੈਠੇ ਨੇ, ਉਹਨਾਂ ਨੇ ਦਰਸ਼ਨ ਕੀਤੇ ਹੋਣੇ ਨੇ। ਇਹ ਉਹ ਪੁਸਤਕ ਦੇ ਵਿੱਚੋਂ ਮੈਂ ਵਿਚਾਰ ਕਰੂੰਗਾ। ਭਾਈ ਮਰਦਾਨਾ ਜੀ ਦੇ ਘਰ ਵਾਲੀ ਗਿਲਾ ਕਰਦੀ, ਆ ਗੁਆਂਢਣ ਬੀਬੀਆਂ ਮੈਨੂੰ ਮਿਹਣੇ ਮਾਰਦੀਆਂ ਨੇ। ਭਾਈ ਮਰਦਾਨਾ ਜੀ ਸੰਗਤ ਕਰਕੇ ਆਏ ਬਾਬਾ ਨਾਨਕ ਜੀ ਦੀ, ਆ ਕੇ ਕਿੱਲੀ ਦੇ ਉੱਤੇ ਰਬਾਬ ਟੰਗਣ ਹੀ ਲੱਗੇ। ਹਲੇ ਸੁਣਦੇ ਹੋ, ਬੀਬੀਆਂ ਬਹੁਤ ਤਾਨੇ ਕੱਸਦੀਆਂ। ਭਾਈ ਮਰਦਾਨਾ ਜੀ ਕਹਿੰਦੇ, ਭਾਈ ਕੀ ਗੱਲ ਹੈ, ਕਿਉਂ ਮਿਹਣੇ ਮਾਰਦੀਆਂ ਨੇ ਬੀਬੀਆਂ? ਮੈਨੂੰ ਕਹਿੰਦੀਆਂ ਨੇ ਤੇਰਾ ਸ਼ੌਹਰ ਇੱਕ ਹਿੰਦੂ ਫਕੀਰ ਦੇ ਮਗਰ ਰਬਾਬ ਚੁੱਕੀ ਫਿਰਦਾ ਹੈ, ਇਹ ਕੋਈ ਕੰਮਕਾਰ ਨਹੀਂ ਕਰਦਾ, ਇਹ ਮੁਸਲਮਾਨ ਹੋ ਕੇ ਉਹਦੇ ਪਿੱਛੇ ਪਿੱਛੇ ਫਿਰਦਾ ਰਹਿੰਦਾ, ਹਰ ਵੇਲੇ ਜਪਦਾ ਰਹਿੰਦਾ ਨਾਨਕ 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 ਨਾਨਕ।
ਵਾਹਿਗੁਰੂ।
ਇਹ ਕੋਈ ਕੰਮਕਾਰ ਨਹੀਂ ਕਰਦਾ, ਸਿਰਫ ਨਾਨਕ ਨਾਨਕ ਹੀ ਜਪਦਾ ਰਹਿੰਦਾ ਹੈ, ਮਸਤਾਨਾ ਹੋ ਗਿਆ ਨਾਨਕ ਦੇ ਪਿੱਛੇ। ਭਾਈ ਮਰਦਾਨਾ ਜੀ ਕਹਿੰਦੇ, ਭਗਵਾਨੇ ਬੀਬੀਆਂ ਜੋ ਕੁਝ ਸੋਚਦੀਆਂ ਨੇ ਸੋਚੀ ਜਾਣ ਦੇ, ਜੋ ਕੁਝ ਬੋਲਦੀਆਂ ਨੇ ਬੋਲੀ ਜਾਣ ਦੇ, ਮੈਨੂੰ ਪਤਾ ਮੇਰਾ ਨਾਨਕ ਕੀ ਹੈ, ਤੂੰ ਉਹਨਾਂ ਦਾ ਖਹਿੜਾ ਛੱਡ।
ਉਹ ਹੋਰ ਵੀ ਬਹੁਤ ਕੁਝ ਕਹਿੰਦੀਆਂ ਸੀ, ਫਿਰ ਬੋਲ ਪਈ, ਭਾਈ ਹੋਰ ਕੀ ਕਹਿ ਦਿੱਤਾ, ਉਹ ਤਾਂ ਉੱਚੀ ਕੁਲ ਦਾ ਹੈ, ਉਹ ਤਾਂ ਬੇਦੀਆਂ ਦੇ ਘਰੇ ਪੈਦਾ ਹੋਏ ਹੈ, ਕੁਲਭੂਸ਼ਣ ਨੇ, ਪਿਤਾ ਪਟਵਾਰੀ ਹੈ, ਕੋਈ ਕਮਾਉਣ ਦਾ ਫਿਕਰ ਨਹੀਂ, ਤੁਸੀਂ ਤਾਂ ਉਹੀ ਕਮਾਉਣਾ ਹੈ, ਉਹੀ ਖਾਣਾ ਹੈ। ਇਹ ਛੱਡ ਦੇਵੇ ਸਾਥ ਨਾਨਕ ਦਾ, ਇਹਨੇ ਕੀ ਲੈਣਾ?
ਵਾਹਿਗੁਰੂ।
ਹਾ ਹਾ ਹਾ। ਭਗਵਾਨ ਨੇ ਪਹਿਲਾਂ ਮੇਰੀ ਗੱਲ ਸੁਣ, ਦੁਨੀਆ ਜੋ ਕੁਝ ਕਹਿੰਦੀ ਕਹਿ ਲੈਣ ਦੇ, ਤੂੰ ਭਲਾ ਕੀ ਸੋਚਦੀ ਏ? ਮੈਂ ਕੀ ਸੋਚਣਾ ਹੈ? ਮੈਨੂੰ ਤਾਂ ਇਹੀ ਲੱਗਦਾ ਜੋ ਬੀਬੀਆਂ ਕਹਿੰਦੀਆਂ ਨੇ ਵੀ ਸੱਚ ਹੀ ਕਹਿੰਦੀਆਂ ਨੇ। ਆਖੋ ਸਤਨਾਮ ਸ਼੍ਰੀ ਵਾਹਿਗੁਰੂ।
ਵਾਹਿਗੁਰੂ
ਸ਼ੰਕਾ ਪੈ ਗਿਆ ਮਨ ਦੇ ਵਿੱਚ। ਭਗਵਾਨ ਨੇ ਤੂੰ ਨਾ ਏਦਾਂ ਸੋਚ, ਮੇਰਾ ਗੁਰੂ ਹੈ ਨਾ ਜਿਹੜਾ, ਮੇਰਾ ਗੁਰੂ ਇਹਨਾਂ ਬੰਧਨਾਂ ਤੋਂ ਉੱਪਰ ਹੈ। ਉਹ ਹਿੰਦੂ ਮੁਸਲਮਾਨ ਇਹਨਾਂ ਝਗੜਿਆਂ ਦੇ ਵਿੱਚ ਨਹੀਂ ਪੈਂਦਾ, ਉਹ ਤਾਂ ਰਹਿਬਰ ਹੈ, ਉਹ ਤਾਂ ਅੱਲਾ ਦਾ ਨੂਰ ਹੈ। ਮੈਨੂੰ ਪਤਾ, ਮੈਂ ਹਰ ਵਕਤ ਉਹਦੇ ਚਰਨਾਂ 'ਚ ਰਹਿੰਦਾ ਹੈ। ਮੈਨੂੰ ਪਤਾ ਹੈ ਉਹਦੀ ਮੰਜ਼ਿਲ ਕੀ ਹੈ, ਮੈਨੂੰ ਪਤਾ ਹੈ ਉਹਦੀ ਅਵਸਥਾ ਕੀ ਹੈ। ਉਹ ਤਾਂ ਖੁਦ ਨਿਰੰਕਾਰ ਹੈ, ਤੂੰ ਗਲਤ ਸੋਚਦੀ ਪਈ ਹੈ। ਉਹ ਤਾਂ ਕਿਸੇ ਨਾਲ ਵਿਤਕਰਾ ਹੀ ਨਹੀਂ ਕਰਦਾ, ਜਾਤ ਪਾਤ ਦੇ ਬੰਨਣ ਹੀ ਨਹੀਂ, ਧਰਮਾਂ ਦੇ ਬੰਨਣ ਹੀ ਨਹੀਂ।
ਵਾਹਿਗੁਰੂ।
ਅੱਛਾ ਜੇ ਐਸੀ ਗੱਲ ਹੈ, ਆਪਣੇ ਘਰੇ ਤਾਂ ਹਲੇ ਤੱਕ ਆਇਆ ਨਹੀਂ ਬਾਬਾ। ਪਹਿਲਾਂ ਸੁਣਿਆ ਮੈਂ ਬਚਪਨ ਦੇ, ਤੁਸੀਂ ਸਾਥੀ ਹੋ, ਯਾਰੀ ਹੈ, ਪ੍ਰੇਮ ਹੈ, ਪਰ ਜਦ ਦੀ ਮੈਂ ਵਿਆਹੀ ਆਈ ਆ, ਮੈਂ ਬਾਬਾ ਨਾਨਕ ਆਪਣੇ ਘਰੇ ਨਹੀਂ ਦੇਖਿਆ।
ਵਾਹਿਗੁਰੂ।
ਜੇ ਉਹਦੇ ਮਨ ਦੇ ਵਿੱਚ ਕਿਸੇ ਤਰ੍ਹਾਂ ਦਾ ਵਿਤਕਰਾ ਨਹੀਂ ਕਿ ਮੁਸਲਮਾਨ ਨੇ, ਤੇ ਆਵੇ ਫਿਰ ਆਪਣੇ ਘਰੇ। ਮੈਂ ਮੁਸਲਮਾਨ ਨਹੀਂ ਹਾਂ, ਮੇਰੇ ਹੱਥ ਦਾ ਪ੍ਰਸ਼ਾਦਾ ਛਕੇ ਫਿਰ ਆ ਕੇ। ਭਗਵਾਨ ਨੇ ਤੈਨੂੰ ਸ਼ੰਕਾ ਪੈ ਗਿਆ, ਮੇਰਾ ਗੁਰੂ ਐਸਾ ਨਹੀਂ, ਉਹ ਰੱਬ ਦਾ ਨੂਰ ਹੈ, ਉਹ ਇਹਨਾਂ ਬੰਧਨਾਂ ਤੋਂ ਬੜਾ ਉੱਚਾ ਹੈ, ਉਹਦੇ ਹਿਰਦੇ ਦੇ ਵਿੱਚ ਕਿਸੇ ਦੇ ਲਈ ਕੋਈ ਐਸਾ ਭੇਦਭਾਵ ਨਹੀਂ ਹੈ। ਤੂੰ ਗਲਤ ਸੋਚਦੀ ਹੈ, ਨਹੀਂ ਆਵੇ ਫਿਰ ਆਪਣੇ ਘਰੇ।
ਵਾਹਿਗੁਰੂ।
ਆਹਾ ਹਾ ਹਾ ਹਾ, ਕੈਸਾ ਇਮਤਿਹਾਨ ਹੈ ਦੇਖੋ ਭਾਈ ਮਰਦਾਨਾ ਜੀ ਦਾ। ਜਾਓ ਜਾ ਕੇ ਬਾਬੇ ਨਾਨਕ ਨੂੰ ਕਹਿ ਕੇ ਆਓ ਕਿ ਮੈਂ ਪ੍ਰਸ਼ਾਦਾ ਤਿਆਰ ਕਰਦੀ ਹਾਂ ਤੇ ਅੱਜ ਦੁਪਹਿਰ ਦਾ ਪ੍ਰਸ਼ਾਦਾ ਬਾਬਾ ਨਾਨਕ ਆਪਣੇ ਘਰੇ ਛਕੇ। ਇਮਤਿਹਾਨ ਦੀਆਂ ਘੜੀਆਂ ਆ ਗਈਆਂ। ਅੱਜ ਆਪਣੀ ਵੀ ਸਾਰਿਆਂ ਦੀ ਪ੍ਰੀਖਿਆ ਲਈ ਹੈ ਬਾਬੇ ਨਾਨਕ ਨੇ। ਕੀ ਹੋਇਆ? ਭਾਈ ਮਰਦਾਨਾ ਜੀ ਕੁਝ ਸਮਾਂ ਖਾਮੋਸ਼ ਹੋ ਗਏ। ਕਹਿੰਦੇ ਭਗਵਾਨ ਨੇ ਤੂੰ ਕਿਹੜੀਆਂ ਜਿੱਦਾਂ ਦੇ ਵਿੱਚ ਪਈ ਏ, ਤੂੰ ਛੱਡ ਖੈੜਾ, ਉਹ ਤਾਂ ਬੜੇ ਉੱਚੇ ਅਖਲਾਕ ਦਾ ਮਾਲਕ ਹੈ, ਨਿਰੰਕਾਰ ਹੈ, ਤੇਰੇ ਮਨ ਦੇ ਵਿੱਚ ਭਰਮ ਹੈ, ਤੂੰ ਰਹਿਣ ਦੇ।
ਵਾਹਿਗੁਰੂ
ਨਹੀਂ ਨਹੀਂ, ਜਾਓ ਕਹਿ ਕੇ ਆਓ ਬਾਬੇ ਨੂੰ ਆਪਣੇ ਘਰੇ ਪ੍ਰਸ਼ਾਦਾ ਛਕੇ।
ਵਾਹਿਗੁਰੂ।
ਅੱਛਾ ਐਸੀ ਗੱਲ ਹੈ, ਜੇ ਐਸੀ ਗੱਲ ਹੈ ਨਾ, ਕਹਿ ਕੇ ਆਉਣ ਦੀ ਕਿਹੜੀ ਗੱਲ ਹੈ, ਜੇ ਮੇਰਾ ਗੁਰੂ ਪੂਰਾ ਹੋਇਆ ਤਾਂ ਜ਼ਰੂਰ ਆਏਗਾ, ਜ਼ਰੂਰ ਆਏਗਾ। ਮੈਂ ਸੁਰਤ ਧਿਆਨ ਦੇ ਨਾਲ ਬੇਨਤੀ ਕਰਦਾ ਹਾਂ, ਇੱਕ ਸ਼ਰਤ ਹੈ, ਤੂੰ ਵੀ ਪ੍ਰਸ਼ਾਦਾ ਬਣਾਉਣ ਲੱਗੀ ਸ਼ੰਕਾ ਮੁਕਤ ਹੋ ਕੇ ਮੇਰੇ ਮੁਰਸ਼ਿਦ ਨੂੰ ਯਾਦ ਕਰਦੀ ਹੋਈ ਆਟਾ ਗੁੰਨੀ, ਤਵੇ ਤੇ ਪ੍ਰਸ਼ਾਦਾ ਪਕਾਈ, ਜਲ ਪਾਣੀ ਤਿਆਰ ਕਰੀ, ਤੇਰੇ ਹਿਰਦੇ 'ਚ ਭਾਵਨਾ ਹੋਵੇ, ਸ਼ੰਕਾ ਨਾ ਹੋਵੇ, ਮੇਰਾ ਗੁਰੂ ਪੂਰਾ ਜ਼ਰੂਰ ਆਏਗਾ।
ਵਾਹਿਗੁਰੂ।
ਕਹਿੰਦੀ ਜੇ ਨਾ ਆਇਆ ਫੇਰ? ਆਹਾ, ਭਾਈ ਮਰਦਾਨਾ ਜੀ ਕਹਿੰਦੇ ਗੁਰੂ ਪੂਰਾ ਹੈ, ਉਹ ਆਏਗਾ, ਮੇਰਾ ਬਾਬਾ ਜ਼ਰੂਰ ਆਏਗਾ, ਮੈਨੂੰ ਭਰੋਸਾ ਹੈ। ਉਹਨੇ ਨਹੀਂ ਆਉਣਾ, ਫਜ਼ੂਲ ਦੀਆਂ ਜਿੱਦਾਂ ਕਰਦੇ ਪਏ ਹੋ, ਨਹੀਂ ਬਾਬਾ ਆਏਗਾ। ਹੁਣ ਭਾਈ ਮਰਦਾਨਾ ਜੀ ਦੇ ਘਰ ਵਾਲੀ ਕਹਿ ਰਹੀ ਏ ਬਾਬੇ ਨੇ ਨਹੀਂ ਆਉਣਾ, ਤੇ ਭਾਈ ਮਰਦਾਨਾ ਜੀ ਕਹਿ ਰਹੇ ਨੇ ਬਾਬਾ ਜ਼ਰੂਰ ਆਏਗਾ। ਭਗਵਾਨ ਨੇ ਤੂੰ ਪ੍ਰਸ਼ਾਦਾ ਤਾਂ ਤਿਆਰ ਕਰ, ਮੈਂ ਉਡੀਕਦਾ ਬੂਹੇ ਦੇ ਵਿੱਚ ਬਹਿ ਕੇ। ਆਓ ਆਪਾਂ ਵੀ ਉਡੀਕਦੇ ਹਾਂ ਸਾਰੇ ਜਾਣੇ, ਬਾਬੇ ਨਾਨਕ ਨੂੰ ਆਵਾਜ਼ਾਂ ਮਾਰਾਂਗੇ। ਬਸ ਆਉਣ ਵਾਲੇ ਨੇ ਸ੍ਰਿਸ਼ਟੀ ਤੇ ਨਾਨਕ ਦੇ ਰੂਪ ਦੇ ਵਿੱਚ ਉਹ ਅੱਲਾ, ਉਹ ਨਿਰੰਕਾਰ, ਉਹ ਭਗਵਾਨ, ਉਹ ਬੀਠਲ, ਉਹ ਨਿਰੰਜਨ, ਉਹ ਖੁਦਾਬੰਦ ਕਰੀਮ ਆਏ ਸ੍ਰਿਸ਼ਟੀ ਤੇ ਦੁਨੀਆ ਨੂੰ ਤਾਰਨ ਦੇ ਲਈ। ਭਗਵਾਨੇ ਤੂੰ ਸ਼ਰਧਾ ਭਾਵਨਾ ਦੇ ਨਾਲ ਪ੍ਰਸ਼ਾਦਾ ਤਿਆਰ ਕਰ, ਮੇਰਾ ਗੁਰੂ ਪੂਰਾ ਜ਼ਰੂਰ ਆਏਗਾ। ਫੇਰ ਬੋਲ ਪਈ, ਕਹਿੰਦੀ ਜੇ ਨਾ ਆਏ ਫੇਰ? ਭਾਈ ਮਰਦਾਨਾ ਜੀ ਕਹਿੰਦੇ ਜੇ ਅੱਜ ਬਾਬਾ ਨਾ ਆਇਆ ਤਾਂ ਯਾਰੀ ਟੁੱਟੀ। ਆਹਾ ਹਾ, ਕਿੱਡੀ ਗੱਲ ਕਹਿ ਦਿੱਤੀ, ਪਰ ਤੂੰ ਯਕੀਨ ਰੱਖ, ਉਹ ਗੁਰੂਆਂ ਦਾ ਗੁਰੂ ਹੈ, ਪੀਰਾਂ ਦਾ ਪੀਰ ਹੈ, ਰਹਿਬਰਾਂ ਦਾ ਰਹਿਬਰ ਹੈ, ਮੇਰਾ ਯਕੀਨ ਨਹੀਂ ਟੁੱਟਣ ਦੇਵੇਗਾ, ਮੈਨੂੰ ਪੂਰਨ ਭਰੋਸਾ ਹੈ।
ਵਾਹ।
ਤੂੰ ਪ੍ਰਸ਼ਾਦਾ ਤਿਆਰ ਕਰ ਤੇ ਬਾਬਾ ਨਾਨਕ ਜੀ ਜ਼ਰੂਰ ਆਉਣਗੇ। ਬੂਹੇ ਦੇ ਵਿੱਚ ਜਾ ਕੇ ਬਹਿ ਗਏ ਭਾਈ ਮਰਦਾਨਾ ਜੀ, ਆਪਣੇ ਘਰ ਦੀ ਦਹਿਲੀਜ਼ ਦੇ ਵਿੱਚ ਬਾਹਰ ਬੂਹੇ ਅੱਗੇ ਜਾ ਕੇ ਚੌਂਕੜਾ ਲਾ ਲਿਆ ਤੇ ਮਨ ਦੇ ਨਾਲ ਬੇਨਤੀ ਕਰਦੇ, ਸੁਰਤ ਧਿਆਨ ਦੇ ਨਾਲ, ਬਾਬਾ ਗੱਲ ਵੱਡੀ ਆਖ ਦਿੱਤੀ ਏ, ਗੱਲ ਵੱਡੀ ਆਖ ਦਿੱਤੀ ਏ, ਹੁਣ ਲੱਜ ਰੱਖ ਲਈ ਮੇਰੀ। ਭਗਵਾਨ ਨੇ ਤੂੰ ਪ੍ਰਸ਼ਾਦਾ ਤਿਆਰ ਕਰ।
ਵਾਹਿਗੁਰੂ।
ਬਾਹਰ ਬਹਿ ਗਏ ਤੇ ਨੇਤਰ ਮੁੰਦ ਲਏ। ਕੀ ਕਹਿੰਦੇ ਨੇ? ਸਮਾਂ ਪੰਜ ਛੇ ਮਿੰਟ ਬਾਕੀ ਹੈ ਬਸ, ਇਕਾਗਰਤਾ ਦੇ ਨਾਲ ਸਰਵਣ ਕਰਿਓ। ਘਰ ਵਾਲੀ ਪ੍ਰਸ਼ਾਦਾ ਬਣਾਉਣ ਲੱਗ ਪਈ ਤੇ ਭਾਈ ਮਰਦਾਨਾ ਜੀ ਆਵਾਜ਼ਾਂ ਮਾਰਦੇ ਨੇ, ਕੋਈ ਜਾ ਆਖੋ ਕੋਈ ਜਾ ਆਖੋ ਗੁਰੂ ਨਾਨਕ ਤਾਈਂ, ਹਾਲੋਂ ਗੁਰੂ ਜੀ ਅਸੀਂ ਬੇਹਾਲ ਹੋ ਗਏ। ਆਹਾ ਹਾ, ਕੋਈ ਜਾ ਆਖੋ ਮੇਰੇ ਗੁਰੂ ਤਾਈਂ, ਹਾਲੋਂ ਗੁਰੂ ਜੀ ਅਸੀਂ, ਹਾਲੋਂ ਗੁਰੂ ਜੀ ਅਸੀਂ ਬੇਹਾਲ ਹੋ ਗਏ। ਹੋ ਪਹਿਲੇ ਗੈਰ ਹੀ ਤਾਨੇ ਮਾਰਦੇ ਸੀ, ਹੁਣ ਤੇ ਆਪਣੇ ਵੀ ਗੈਰਾਂ ਦੇ ਨਾਲ ਹੋ ਗਏ। ਆਹਾ ਬਾਬਾ ਮੇਰੇ ਬਾਬਾ ਜੀ, ਨੈਣਾਂ ਨੂੰ ਉਡੀਕਾਂ ਹੁਣ ਤੇਰੀਆਂ ਮੇਰੇ ਬਾਬਾ ਜੀ, ਨੈਣਾਂ ਨੂੰ ਉਡੀਕਾਂ ਹੁਣ ਤੇਰੀਆਂ ਮੇਰੇ। ਪੜੋ ਸਾਰੇ ਭਾਈ, ਸਾਰੇ ਪੜੋ।
ਬਾਬਾ ਜੀ
ਵਾਹ ਵਾਹ।
ਨੈਣਾਂ ਨੂੰ ਉਡੀਕਾਂ ਹੁਣ ਤੇਰੀਆਂ ਮੇਰੇ ਬਾਬਾ ਜੀ, ਨੈਣਾਂ ਨੂੰ ਉਡੀਕਾਂ ਹੁਣ ਤੇਰੀਆਂ,
ਨੈਣਾਂ ਨੂੰ ਉਡੀਕਾਂ ਹੁਣ ਤੇਰੀਆਂ,
ਨੈਣਾਂ ਨੂੰ ਉਡੀਕਾਂ ਹੁਣ ਤੇਰੀਆਂ।
ਭਾਈ ਮਰਦਾਨਾ ਜੀ ਦੇ ਘਰਵਾਲੀ ਨੇ ਆਵਾਜ਼ ਮਾਰੀ, ਜਿੱਦ ਨਾ ਕਰੋ, ਅੰਦਰ ਆ ਜਾਓ, ਬਾਬਾ ਨਹੀਂ ਆਉਂਦਾ। ਭਾਈ ਮਰਦਾਨਾ ਜੀ ਕਹਿੰਦੇ, ਭਗਵਾਨ ਨੇ ਤੂੰ ਆਪਣਾ ਕੰਮ ਕਰ। ਨੈਣਾਂ ਨੂੰ ਉਡੀਕਾਂ ਬਸ ਤੇਰੀਆਂ।
ਨੈਣਾਂ
ਕਰੋ ਯਾਦ ਬਾਬਾ ਨਾਨਕ ਜੀ ਨੂੰ ਧੁਰ ਅੰਦਰ ਤੋਂ। ਗੁਰੂ ਕਿਰਪਾ ਕਰੇ ਸਭਨਾਂ ਦੇ ਹਿਰਦੇ ਦੇ ਵਿੱਚ ਪ੍ਰਵੇਸ਼ ਹੋ ਜਾਣ ਬਾਬਾ ਨਾਨਕ ਜੀ। ਮੇਰੇ ਦਾਤਾ ਜੀ ਨੈਣਾਂ ਨੂੰ ਉਡੀਕਾਂ ਹੁਣ ਤੇਰੀਆਂ ਮੇਰੇ ਬਾਬਾ ਜੀ, ਨੈਣਾਂ ਨੂੰ ਉਡੀਕਾਂ ਬਸ ਤੇਰੀਆਂ ਮੇਰੇ
ਬਾਬਾ ਜੀ, ਨੈਣਾਂ ਉਡੀਕਾਂ ਬਸ ਤੇਰੀਆਂ।
ਬਿਰਹੋਂ ਦੇ ਵਿੱਚ ਨੈਣ ਬਿਹਾਏ, ਮੈਂ ਬਿਨ ਗੁਰ ਦੇਖੇ ਨੀਂਦ ਨਾ ਆਏ।
ਬਿਰਹਾ ਦੇ ਵਿੱਚ
ਵਾਹ,
ਨੈਣ ਬਿਹਾਏ, ਮੈਂ ਬਿਨ ਗੁਰ ਦੇਖੇ ਨੀਂਦ ਨਾ ਆਏ।
ਫਿਰ ਆਵਾਜ਼ ਮਾਰਦੀ ਹੈ, ਸੁਣਦੇ ਹੋ? ਕੁਝ ਕੁ ਪ੍ਰਸ਼ਾਦੇ ਰਹਿ ਗਏ ਨੇ ਬਣਨ ਵਾਲੇ, ਜਿੱਦ ਨਾ ਕਰੋ ਅੰਦਰ ਆ ਜਾਓ, ਬਾਬਾ ਨਹੀਂ ਆਉਂਦਾ।
ਵਾਹਿਗੁਰੂ
ਹੋਰ ਤਾਂਘ ਵੱਧ ਗਈ ਭਾਈ ਮਰਦਾਨਾ ਜੀ ਦੀ। ਬਿਰਹੋ ਦੇ ਵਿੱਚ ਨੈਣ ਬਿਹਾਏ, ਮੈਂ ਬਿਨ ਗੁਰ ਦੇਖੇ ਨੀਂਦ ਨਾ ਆਏ। ਸਾਡੇ ਦਿਲ ਦੇ ਵਿਹੜੇ ਚ ਪਾਵੋ ਫੇਰੀਆਂ, ਨੈਣਾਂ ਨੂੰ ਉਡੀਕਾਂ ਵਸ ਤੇਰੀਆਂ ਮੇਰੇ ਦਾਤਾ ਜੀ, ਨੈਣਾਂ ਨੂੰ ਉਡੀਕਾਂ ਵਸ ਤੇਰੀਆਂ ਮੇਰੇ।
ਵਾਹਿਗੁਰੂ। ਬਾਬਾ ਜੀ ਨੈਣਾਂ ਨੂੰ ਉਡੀਕਾਂ ਬਸ ਤੇਰੀਆਂ।
ਸੁਣਦੇ ਹੋ? ਦੋ ਹੀ ਫੁਲਕੇ ਰਹਿ ਗਏ ਨੇ, ਨਾ ਜਿੱਦ ਕਰੋ, ਬਾਬੇ ਨੇ ਨਹੀਂ ਆਉਣਾ।
ਵਾਹਿਗੁਰੂ।
ਹੋਰ ਤਾਂਘ ਵੱਧਦੀ ਜਾਂਦੀ ਭਾਈ ਮਰਦਾਨਾ ਜੀ ਦੀ। ਬਾਬਾ ਕਿਰਪਾ ਕਰੋ, ਦੀਨ ਦੁਨੀ ਦੇ ਬਾਲੀ, ਕਿਰਪਾ ਕਰੋ, ਦਰਸ਼ਨ ਦਿਓ। ਦੇਖੋ ਕੈਸਾ ਯਕੀਨ ਹੈ ਭਾਈ ਮਰਦਾਨਾ ਜੀ ਦਾ। ਕੀ ਕਹਿੰਦੇ? ਜੇ ਪਿਰ ਮੇਰਾ ਘਰ ਆ ਜਾਵੇ, ਇਕਬਾਲ ਦਾ ਜੀਵਨ ਧੰਨ ਹੋ ਜਾਵੇ।
ਜੇ ਪਿਰ ਮੇਰਾ ਘਰ ਆ ਜਾਵੇ, ਇਕਬਾਲ ਦਾ ਜੀਵਨ ਧੰਨ ਹੋ ਜਾਵੇ।
ਸੁਣਦੇ ਹੋ? ਬਸ ਇੱਕੋ ਹੀ ਫੁਲਕਾ ਹੈ, ਆ ਤਵੇ ਦੇ ਉੱਪਰ ਪਾ ਦਿੱਤਾ।
ਵਾਹਿਗੁਰੂ
ਮੈਂ ਕਦੋਂ ਦੀ ਹਾੜੇ ਕੱਢਦੀ ਜਾਨੀ ਹੈ, ਬਾਬੇ ਨੇ ਨਹੀਂ ਆਉਣਾ, ਜਿੱਦ ਨਾ ਕਰੋ, ਆਓ ਤੁਸੀਂ ਪ੍ਰਸ਼ਾਦਾ ਛਕੋ। ਨੈਣਾਂ ਦੇ ਵਿੱਚੋਂ ਨੀਰ ਬਹਿ ਤੁਰਿਆ ਭਾਈ ਮਰਦਾਨਾ ਜੀ ਦੇ।
ਵਾਹਿਗੁਰੂ
ਪਾਤਸ਼ਾਹ ਕੈਸਾ ਇਮਤਿਹਾਨ ਹੈ ਸਤਿਗੁਰੂ। ਜੇ ਪਿਰ ਮੇਰਾ ਘਰ ਆ ਜਾਵੇ, ਇਕਬਾਲ ਦਾ ਜੀਵਨ ਧੰਨ ਹੋ ਜਾਵੇ। ਦੇਵੋ ਦਰਸ਼ਨ ਲਾਈਆਂ ਕਾਨੂੰ ਦੇਰੀਆਂ, ਪੜੋ ਦੇਵੋ ਦਰਸ਼ਨ ਲਾਈਆਂ, ਦੇਵੋ ਦਰਸ਼ਨ ਲਾਈਆਂ ਕਾਨੂੰ ਦੇਰੀਆਂ, ਆ ਨੈਣਾਂ ਨੂੰ ਉਡੀਕਾਂ ਬਸ ਤੇਰੀਆਂ ਮੇਰੇ ਦਾਤਾ ਜੀ, ਨੈਣਾਂ ਨੂੰ ਉਡੀਕਾਂ ਹੁਣ ਤੇਰੀਆਂ ਮੇਰੇ
ਮੇਰੇ ਬਾਬਾ ਜੀ, ਨੈਣਾਂ ਨੂੰ ਉਡੀਕਾਂ ਬਸ ਤੇਰੀਆਂ।
ਨੇਤਰ ਬੰਦ ਨੇ ਭਾਈ ਮਰਦਾਨਾ ਜੀ ਦੇ ਬੂਹੇ ਦੇ ਅੱਗੇ ਬੈਠੇ ਨੇ, ਚੌਂਕੜਾ ਲੱਗੇ ਐ, ਨੈਣਾਂ ਦੇ ਵਿੱਚੋਂ ਤ੍ਰਿਪ ਤ੍ਰਿਪ ਨੀਰ ਵਰਦਾ ਪਿਆ ਤੇ ਅੰਦਰੋਂ ਆਵਾਜ਼ ਆ ਪਈ, ਫਿਰ ਆਵਾਜ਼ ਆ ਗਈ, ਸੁਣਦੇ ਹੋ ਪ੍ਰਸ਼ਾਦਾ ਬਣ ਕੇ ਤਿਆਰ ਹੋ ਗਿਆ, ਬਾਬਾ ਹਲੇ ਤੱਕ ਨਹੀਂ ਆਇਆ। ਨੈਣਾਂ ਨੂੰ ਉਡੀਕਾਂ ਬਸ ਤੇਰੀਆਂ,
ਨੈਣਾਂ ਨੂੰ ਉਡੀਕਾਂ ਬਸ ਤੇਰੀਆਂ,
ਨੈਣਾਂ ਨੂੰ ਉਡੀਕਾਂ ਹੁਣ ਤੇਰੀਆਂ,
ਨੈਣਾਂ ਨੂੰ ਉਡੀਕਾਂ ਹੁਣ ਤੇਰੀਆਂ।
ਮੇਰੇ ਦਾਤਾ ਜੀ, ਆ ਨੈਣਾਂ ਨੂੰ ਉਡੀਕਾਂ ਹੁਣ ਤੇਰੀਆਂ ਮੇਰੇ ਨਾਨਕ ਜੀ, ਨੈਣਾਂ ਨੂੰ ਉਡੀਕਾਂ ਹੁਣ ਤੇਰੀਆਂ ਮੇਰੇ।
ਵਾਹਿਗੁਰੂ।
ਪੜੋ ਬਾਬਾ ਜੀ, ਆਵਾਜ਼ ਆਵੇ ਭਾਈ, ਨੈਣਾਂ ਨੂੰ ਮੇਰੇ ਸਤਿਗੁਰ ਜੀ। ਵੀਰੋ ਪੜੋ ਮੇਰੇ ਦਾਤਾ ਜੀ। ਆਹਾ ਹਾ ਹਾ ਹਾ, ਵਾਹ ਵਾਹ, ਧੰਨ ਗੁਰੂ ਨਾਨਕ।
ਆ ਗਏ ਸਤਿਗੁਰੂ। ਧਿਆਨ ਦਿਓ ਜਰਾ। ਭਾਈ ਮਰਦਾਨਾ ਜੀ ਦੇ ਘਰਵਾਲੀ ਨੇ ਆਵਾਜ਼ ਦੇ ਦਿੱਤੀ ਕਿ ਪ੍ਰਸ਼ਾਦਾ ਬਣ ਕੇ ਤਿਆਰ ਹੋ ਗਿਆ, ਬਾਬਾ ਹਲੇ ਤੱਕ ਨਹੀਂ ਆਇਆ। ਭਾਈ ਮਰਦਾਨਾ ਜੀ ਨੇ ਨਾ ਗੁਰੂ ਪਿਆਰਿਓ ਜਦੋਂ ਨੇਤਰ ਖੋਲੇ, ਜਦੋਂ ਨੇਤਰ ਖੋਲੇ ਨਾ ਤ੍ਰਿਪ ਤ੍ਰਿਪ ਨੀਰ ਵਗੀ ਜਾਂਦਾ, ਸੁਰਤ ਧਿਆਨ ਇਕਾਗਰ ਸੀ, ਸਤਿਗੁਰਾਂ ਨੂੰ ਯਾਦ ਕਰਦੇ ਪਏ ਸੀ ਵੀ ਆ ਜਾਓ ਪਾਤਸ਼ਾਹ ਆ ਜਾਓ। ਤੇ ਜਦ ਨੇਤਰ ਖੋਲੇ ਨਾ, ਉਹ ਸਾਹਮਣੇ ਗਲੀ ਦੇ ਵਿੱਚ ਬਾਬਾ ਨਾਨਕ ਤੁਰਿਆ ਆਉਂਦਾ, ਆਖੋ ਸਤਨਾਮ ਸ਼੍ਰੀ
ਵਾਹਿਗੁਰੂ ਜੀ।
ਭਾਈ ਮਰਦਾਨਾ ਜੀ ਉੱਠ ਖਲੋਏ, ਉੱਠ ਖਲੋਏ, ਦੌੜੇ ਬਾਬੇ ਵੱਲ ਨੂੰ ਗਏ, ਬਾਬਾ ਕਿੱਧਰ ਆਉਣੇ ਹੋਏ ਮੇਰੀ ਸਰਕਾਰ ਦੇ ਸਤਿਗੁਰੂ? ਹੁਣ ਧਿਆਨ ਦਿਓ ਜਰਾ, ਕਿੱਧਰ ਆਉਣੇ ਹੋਏ? ਤੇ ਜਦ ਭਾਈ ਮਰਦਾਨਾ ਜੀ ਉੱਠੇ ਨਾ, ਘਰਵਾਲੀ ਵੀ ਮਗਰ ਹੀ ਬਾਹਰ ਆ ਗਈ, ਦੇਖਦੀ ਹੈ ਕਿੱਧਰ ਚਲੇ ਗਏ। ਸਾਹਮਣੇ ਬਾਬਾ ਨਾਨਕ ਆ ਰਿਹਾ, ਉੱਠ ਕੇ ਬਾਬਾ ਨਾਨਕ ਜੀ ਦੇ ਚਰਨ ਪਰਸੇ ਭਾਈ ਮਰਦਾਨਾ ਜੀ ਨੇ ਤੇ ਪੁੱਛਦੇ ਐ, ਸਤਿਗੁਰੂ ਕਿੱਧਰ ਆਉਣੇ ਹੋਏ? ਮਰਦਾਨੇ ਅੱਜ ਅੰਮ੍ਰਿਤ ਵੇਲੇ ਤੋਂ ਹੀ ਨਾ ਮਨ ਨੂੰ ਬੜੀ ਖਿੱਚ ਪਈ ਜਾਂਦੀ ਸੀ, ਮਨ ਨੂੰ ਬੜੀ ਖਿੱਚ ਪੈ ਰਹੀ ਸੀ, ਬੜੀ ਤਾਂਘ ਹੋ ਰਹੀ ਸੀ। ਆਪ ਮੁਹਾਰੇ ਹੀ ਸਾਡੇ ਚਰਨ ਤੇਰੇ ਘਰ ਵੱਲ ਨੂੰ ਤੁਰ ਪਏ ਤੇ ਰਸਤੇ ਦੇ ਵਿੱਚ ਵਿਚਾਰਾਂ ਕਰਦੇ ਆਉਂਦੇ ਸੀ ਕਿ ਅੱਜ ਦੁਪਹਿਰ ਦਾ ਪ੍ਰਸ਼ਾਦਾ ਮੇਰੇ ਮਰਦਾਨੇ ਦੇ ਘਰੇ ਛਕਦੇ। ਆਖੋ ਸਤਨਾਮ ਸ਼੍ਰੀ ਤੇ ਜਦੋਂ ਘਰਵਾਲੀ ਨੇ ਸੁਣਿਆ ਨਾ, ਆਹਾ ਵੀ ਇਹ ਤਾਂ ਸੱਚ ਹੋ ਗਈ ਗੱਲ।
ਵਾਹਿਗੁਰੂ।
ਪੂਰਾ ਗੁਰੂ ਪਤਾ ਕੌਣ ਹੈ? ਜਿਹੜਾ ਮਨ ਦਾ ਭਰਮ ਦੂਰ ਕਰ ਦੇਵੇ, ਜਿਹੜੇ ਸ਼ੰਕੇ ਨਿਵਰਤ ਕਰ ਦੇਵੇ ਉਹ ਹੈ।
ਵਾਹਿਗੁਰੂ,
ਬਾਬਾ ਨਾਨਕ ਜੀ ਨੇ ਪੀਰਾਂ ਦੇ ਪੀਰ, ਰਹਿਬਰਾਂ ਦੇ ਰਹਿਬਰ, ਗੁਰੂਆਂ ਦੇ ਗੁਰੂ ਨੇ, ਸਭਨਾਂ ਦੇ ਸਾਂਝੇ ਪੀਰ ਨੇ। ਤੇ ਭਾਈ ਮਰਦਾਨਾ ਜੀ ਦੇ ਘਰਵਾਲੀ ਦੇ ਹਿਰਦੇ ਦੇ ਵਿੱਚ ਜੋ ਸ਼ੰਕਾ ਸੀ ਇੱਕ ਛਿਣ ਦੇ ਵਿੱਚ ਦੂਰ ਕਰ ਦਿੱਤਾ। ਤੇ ਆ ਕੇ ਚਰਨ ਪਰਸੇ, ਸਤਿਗੁਰੂ ਮਤ ਤੋਂ ਹੀਣੀ ਆ, ਕਿਰਪਾ ਕਰੋ, ਜਿਸ ਤਰ੍ਹਾਂ ਮੇਰੇ ਸ਼ੋਹਰ ਨੂੰ ਮਤ ਬਖਸ਼ੀ ਹੈ, ਸੋਝੀ ਬਖਸ਼ੀ ਹੈ, ਕਿਰਪਾ ਕਰੋ ਮੇਰੇ ਸਿਰ ਤੇ ਹੱਥ ਧਰੋ, ਮੈਨੂੰ ਵੀ ਆਪਣੇ ਚਰਨਾਂ ਦਾ ਸੇਵਕ ਬਣਾ ਲਓ।
ਵਾਹਿਗੁਰੂ,
ਤੇ ਸਤਿਗੁਰਾਂ ਨੇ ਨਿਵਾਜ਼ਿਆ। ਫਿਰ ਸਤਿਗੁਰਾਂ ਨੇ ਭਾਈ ਮਰਦਾਨਾ ਜੀ ਦੇ ਸਮੁੱਚੇ ਪਰਿਵਾਰ ਨੂੰ ਬਖਸ਼ਿਸ਼ਾਂ ਦਿੱਤੀਆਂ, ਰਹਿਮਤਾਂ ਦਿੱਤੀਆਂ ਖੁਸ਼ੀ ਦੇ ਘਰ ਵਿੱਚ ਆ ਕੇ। ਤੇ ਭਾਈ ਮਰਦਾਨਾ ਜੀ ਦੀ ਇੰਨੀ ਸੇਵਾ ਹੈ ਨਾ ਸਤਿਗੁਰਾਂ ਦੇ ਨਾਲ, ਇੱਕ ਸਮੇਂ ਤਾਂ ਇਹ ਸੇਵਾ ਤੋਂ ਖੁਸ਼ ਹੋ ਕੇ ਸਤਿਗੁਰੂ ਕਹਿੰਦੇ, ਮਰਦਾਨਿਆਂ ਜਿੱਥੇ ਤੇਰਾ ਵਾਸਾ ਉੱਥੇ ਹੀ ਮੇਰਾ ਵਾਸਾ। ਬੜੀਆਂ ਰਹਿਮਤਾਂ ਦਿੱਤੀਆਂ।